ਸਤਿ ਸ਼੍ਰੀ ਅਕਾਲ ਦਰਸ਼ਕੋ, ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਦਰਸ਼ਕੋ, ਅੱਜ ਆਪਾਂ ਗੱਲ ਕਰਾਂਗੇ ਕਿ ਕੱਲ ਪੰਜਾਬ ਵਿਧਾਨ ਸਭਾ ਦਾ ਬਜਟ ਇਜਲਾਸ ਸਮਾਪਤ ਹੋਇਆ ਤੇ ਸਮਾਪਤੀ ਵਾਲੇ ਦਿਨ ਪੰਜਾਬ ਵਿਧਾਨ ਸਭਾ ਦਾ ਇਜਲਾਸ ਇੱਕ ਨਵੀਂ ਚਰਚਾ ਤੇ ਬਹਿਸ ਨੂੰ ਜਨਮ ਦੇ ਗਿਆ। ਉਹ ਕਿਹੜੀ ਬਹਿਸ ਹੈ ਤੇ ਉਹ ਕਿਹੜੀ ਚਰਚਾ ਹੈ ਤੇ ਜਿਹੜੀ ਖਾਸ ਕਰਕੇ ਸਿੱਖ ਗਲਿਆਰਿਆਂ ਦੇ ਵਿੱਚ ਨਵੀਂ ਜਨਮ ਤੇ ਰੂਪ ਲੈ ਚੁੱਕੀ ਹੈ। ਦਰਸ਼ਕੋ, ਕੱਲ ਜਿਉਂ ਹੀ ਬਜਟ ਇਜਲਾਸ ਦੀ ਸਮਾਪਤੀ ਸ਼ੁਰੂ ਹੋਈ ਤਾਂ ਜ਼ੀਰੋ ਆਵਰ ਦੇ ਵਿੱਚ ਪੰਜਾਬ ਦੇ ਇੱਕ ਕੈਬਨਿਟ ਮੰਤਰੀ ਤੇ ਪੰਜਾਬ ਦੇ ਇੱਕ ਵਿਧਾਇਕ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਸੰਬੰਧੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਬੰਧੀ ਜੋ ਕਾਫੀ ਲੰਬੇ ਸਮੇਂ ਤੋਂ ਮਾਮਲਾ ਉਲਝਿਆ ਹੋਇਆ, ਉਸ ਨੂੰ ਲੈ ਕੇ ਵਿਧਾਨ ਸਭਾ ਚਰਚਾ ਦੀ ਮੰਗ ਕੀਤੀ ਹੈ। ਸੋ ਵਿਧਾਨ ਸਭਾ ਦੇ ਵਿੱਚ ਮੰਗ ਤਾਂ ਹੋ ਗਈ, ਪਰ ਇੱਕ ਨਵੀਂ ਚਰਚਾ ਤੇ ਨਵੀਂ ਬਹਿਸ ਜਨਮ ਲੈ ਚੁੱਕੀ ਹੈ। ਦਰਸ਼ਕੋ, ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਕੈਬਨਿਟ ਮੰਤਰੀ ਜੋ ਅੱਜ ਕੱਲ ਸਿੱਖਿਆ ਮੰਤਰੀ ਨੇ ਹਰਜੋਤ ਸਿੰਘ ਬੈਂਸ, ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਜ਼ੀਰੋ ਆਵਰ ਦੌਰਾਨ ਮੰਗ ਕੀਤੀ ਕਿ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਉਲੰਘਣਾ ਹੋ ਰਹੀ ਹੈ, ਜਥੇਦਾਰਾਂ ਨੂੰ ਹਟਾਇਆ ਜਾ ਰਿਹਾ ਹੈ, ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਜਲੀਲ ਕੀਤਾ ਜਾ ਰਿਹਾ ਹੈ, ਉਹਦੇ ਤੇ ਵਿਧਾਨ ਸਭਾ ਦੇ ਵਿੱਚ ਬਹਿਸ ਹੋਣੀ ਚਾਹੀਦੀ ਹੈ। ਉਹਨਾਂ ਨੇ ਬਹਿਸ ਦੀ ਮੰਗ ਕੀਤੀ। ਉਹਨਾਂ ਦੇ ਨਾਲ ਹੀ ਇਹ ਵੀ ਮੰਗ ਕੀਤੀ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਜਿੱਤ ਕੇ ਆਏ ਵਿਧਾਇਕ ਮਨਪ੍ਰੀਤ ਸਿੰਘ ਇਆਲੀ ਉਹ ਇਸ ਬਾਰੇ ਵੀ ਜਾਣਕਾਰੀ ਦੇਣ ਤੇ ਤੁਰੰਤ ਮਨਪ੍ਰੀਤ ਸਿੰਘ ਇਆਲੀ ਨੇ ਵੀ ਬਿਨਾਂ ਦੇਰ ਕੀਤਿਆਂ, ਸੋ ਦਰਸ਼ਕੋ, ਇਹ ਵੀ ਇੱਕ ਦੱਸਣਾ ਬਣਦਾ ਹੈ ਕਿ ਵਿਧਾਇਕ ਮਨਪ੍ਰੀਤ ਸਿੰਘ ਇਆਲੀ ਬੇਸ਼ੱਕ ਅੱਜ ਬਾਗੀ ਧੜੇ 'ਚ ਨੇ, ਸੁਧਾਰ ਲਹਿਰ 'ਚ ਨੇ ਤੇ ਨਵੇਂ ਅਕਾਲੀ ਦਲ ਦੀ ਭਰਤੀ ਕਰ ਰਹੇ ਨੇ, ਪਰ ਉਹ ਅਕਾਲੀ ਦਲ ਦੇ ਚੋਣ ਨਿਸ਼ਾਨ ਤੱਕੜੀ ਤੋਂ ਜਿੱਤ ਕੇ ਆਏ ਹੋਏ ਨੇ। ਇਸ ਕਰਕੇ ਉਹਨਾਂ ਨੂੰ ਅਕਾਲੀ ਦਲ ਦੇ ਵਿਧਾਇਕ ਦੇ ਨਾਲ ਹੀ ਕਿਹਾ ਜਾਏਗਾ, ਕਿਉਂਕਿ ਸੰਵਿਧਾਨਕ ਤੌਰ ਤੇ ਉਹ ਅੱਜ ਅਕਾਲੀ ਦਲ ਦੇ ਵਿਧਾਇਕ ਨੇ।
ਮਾਨਯੋਗ ਸਪੀਕਰ ਸਾਹਿਬ, ਮੈਂ ਇੱਕ ਬੜਾ ਹੀ ਜ਼ਰੂਰੀ ਤੇ ਅਹਿਮ ਮੁੱਦਾ, ਦੁਨੀਆ 'ਚ ਹਰ ਇੱਕ ਸਿੱਖ ਨਾਲ ਜੁੜਿਆ ਮਸਲਾ ਜੀ। ਮੰਨਿਆ ਕਿ ਰਾਜਨੀਤੀ ਤੇ ਧਰਮ ਵੱਖ-ਵੱਖ ਹੋਣਾ ਚਾਹੀਦਾ, ਪਰ ਇਸ ਇੱਕ ਐਦਾਂ ਦਾ ਮੁੱਦਾ ਜਿਨ ਹਰ ਇੱਕ ਸਿੱਖ ਦੇ ਲਈ ਇੱਕ ਚਿੰਤਾ ਦਾ ਵਿਸ਼ਾ ਜੀ। ਅਸੀਂ ਸਪੀਕਰ ਸਾਹਿਬ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੁਆਰਾ ਵਸਾਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ, ਉਹ ਸਭ ਤੋਂ ਸੁਪਰੀਮ ਹੈ ਸਾਡੇ ਸਿੱਖਾਂ ਦੇ ਲਈ। ਹਰ ਇੱਕ ਸਿੱਖ ਉੱਥੇ ਆਪਣਾ ਸੀਸ ਝੁਕਾਉਂਦਾ ਹੈ। ਮਾਨਯੋਗ ਸਪੀਕਰ ਸਾਹਿਬ, ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਹੋਇਆ, ਜਿਸ ਤਰੀਕੇ ਦੇ ਨਾਲ ਸਾਡੇ ਜਥੇਦਾਰ ਸਾਹਿਬਾਨਾਂ ਨੂੰ ਰਾਤੋਂ ਰਾਤ ਹਟਾ ਦਿੱਤਾ ਜਾਂਦਾ ਹੈ, ਕਿਸੇ ਨੂੰ ਜਥੇਦਾਰ ਲਾ ਦਿੱਤਾ ਜਾਂਦਾ ਹੈ, ਅਖਬਾਰਾਂ ਦੁਨੀਆ ਦੇ ਵਿੱਚ ਹਰ ਇੱਕ ਸਿੱਖ ਚਿੰਤਿਤ ਹੈ ਕਿ ਬਹੁਤ ਸਾਰੀ ਗੱਲਾਂ ਕਿ ਰਾਜਨੀਤਿਕ ਦਬਾਅ ਆਏ। ਮੈਂ ਚਾਹੂੰਗਾ ਸਰ, ਇਸ ਹਾਊਸ ਦੇ ਵਿੱਚ ਵੀ ਬਹੁਤ ਸਾਰੇ ਇੱਧਰਲੇ ਸਾਥੀ ਵੀ, ਇੱਧਰੋਂ ਵੀ ਸਾਡੇ ਡਾਕਟਰ ਨਿੱਜਰ ਸਾਹਿਬ ਬੈਠੇ ਆ, ਗਿਆਸਪੁਰਾ ਸਾਹਿਬ ਹੈ, ਖੁੱਡੀਆਂ ਸਾਹਿਬ ਹੈ, ਅਯਾਲੀ ਸਾਹਿਬ ਬੈਠੇ ਆ। ਹਾਲਾਂਕਿ ਇੱਕ ਵੱਖਰਾ ਸਾਡਾ ਸਰਕਾਰ ਦਾ ਜਾਂ ਇਸ ਹਾਊਸ ਦਾ ਨਹੀਂ, ਪਰ ਇਹ ਸਿੱਖਾਂ ਦੇ ਨਾਲ ਜੁੜਿਆ ਬਹੁਤ ਬਹੁਤ ਗੰਭੀਰ ਮਸਲਾ ਹੈ ਜੀ। ਜਿਸ ਤਰੀਕੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਜਥੇਦਾਰਾਂ ਦੇ ਜਿਸ ਤਰੀਕੇ ਨਾਲ ਇਹ ਹੋਇਆ, ਇਸ ਦੇ ਉੱਤੇ ਇਸ ਹਾਊਸ ਦੇ ਵਿੱਚ ਜ਼ਰੂਰ ਕੁਛ ਨਾ ਕੁਛ ਮੇਰਾ ਇਹ ਮੰਨਣਾ ਹੈ ਕਿ ਡਿਸਕਸ਼ਨ ਹੋਣੀ ਚਾਹੀਦੀ ਹੈ ਤੇ ਸਾਰੇ ਪੱਖਾਂ ਆਪਣੇ ਰੱਖਣ, ਘੱਟੋ ਘੱਟ ਅਯਾਲੀ ਸਾਹਿਬ ਤਾਂ ਰੱਖਣ ਕਿ ਅੱਜ ਮੰਨਿਆ ਜੀ ਅਸੀਂ ਆਮ ਆਦਮੀ ਪਾਰਟੀ ਤੋਂ, ਪਰ ਜੋ ਹਾਲ ਕਰਤਾ ਅਕਾਲੀ ਦਲ ਦਾ, ਜੋ ਹਾਲ ਕਰਤਾ SGPC ਦਾ, ਜੋ ਹਾਲ ਕਰ ਦਿੱਤਾ ਸਾਡੇ ਜਥੇਦਾਰਾਂ ਦਾ, ਕਿਉਂਕਿ ਸਿਰਫ ਉਹਨੀ ਇੱਕ ਫੈਸਲੇ ਲਈ, ਤੇ ਇਸ ਹਾਊਸ ਦੇ ਵਿੱਚ ਸਾਰੀ ਪੂਰੀ ਦੁਨੀਆ ਇਸ ਦੇ ਉੱਤੇ ਵੀ ਜ਼ਰੂਰ ਹੋਣਾ ਚਾਹੀਦਾ। ਬੜਾ ਹੀ ਐਜ਼ ਅ ਸਿੱਖ ਅਸੀਂ ਕੀ ਕਰੀਏ?
ਮਾਨਯੋਗ ਮੰਤਰੀ ਨੇ ਗੱਲ ਕੀਤੀ ਹੈ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ। ਸ੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਇਹ ਤਖਤ ਬਣਾਇਆ ਗਿਆ ਤੇ ਦੁਨੀਆ ਦੇ ਵਿੱਚ ਬੈਠਾ ਹਰ ਸਿੱਖ ਆ ਜਿਹੜਾ, ਉਹਦੇ ਲਈ ਜੋ ਵੀ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਆ, ਹਰੇਕ ਸਿੱਖ ਪ੍ਰਵਾਨ ਕਰਦਾ। ਲੇਕਿਨ ਪਿਛਲੇ ਦਿਨਾਂ ਦੇ ਵਿੱਚ ਜੋ ਘਟਨਾਵਾਂ ਵਾਪਰੀਆਂ ਨੇ, ਖਾਸ ਤੌਰ ਤੇ ਤਿੰਨ ਜੱਜ ਸਿੰਘ ਸਾਹਿਬਾਨ, ਜਥੇਦਾਰ ਸਾਹਿਬਾਨ, ਜਿਨ੍ਹਾਂ ਨੇ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇੱਕ ਹੁਕਮਨਾਮਾ ਜਾਰੀ ਕੀਤਾ ਸੀਗਾ, ਉਹ ਆਦੇਸ਼ ਸੁਣਾਇਆ ਗਿਆ ਸੀ। ਜੇਕਰ ਉਹ ਹੁਕਮਨਾਮਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਮੰਨ ਲੈਂਦੀ ਤਾਂ ਉਹ ਲੀਡਰਸ਼ਿਪ ਦੀ ਮੁੜ ਸੁਰਜੀਤੀ ਦੇ ਲਈ ਸੀਗਾ, ਲੇਕਿਨ ਉਹ ਨਹੀਂ ਮੰਨਿਆ ਗਿਆ। ਇੱਕ ਕਮੇਟੀ ਬਣੀ ਸੀਗੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨ ਦੇ ਲਈ, ਉਸ ਕਮੇਟੀ ਨੂੰ ਪ੍ਰਵਾਨ ਨਹੀਂ ਕੀਤਾ ਗਿਆ। ਤਾਂ ਉਸ ਤੋਂ ਬਾਅਦ ਜਥੇਦਾਰ ਸਾਹਿਬ ਨੇ ਦੁਬਾਰਾ ਆਦੇਸ਼ ਕੀਤਾ ਕਿ ਇਹ ਕਮੇਟੀ ਭਰਤੀ ਸ਼ੁਰੂ ਕਰੇ, ਲੇਕਿਨ ਬੜੀ ਦੁੱਖ ਦੀ ਗੱਲ ਆ ਕਿ ਉਹ ਤਿੰਨੇ ਹੀ ਜਥੇਦਾਰ ਸਾਹਿਬਾਨਾਂ ਨੂੰ ਬਦਲ ਦਿੱਤਾ ਗਿਆ, ਜਿਸ ਦੇ ਨਾਲ ਦੁਨੀਆ ਦੇ ਵਿੱਚ ਬੈਠੇ ਹਰ ਸਿੱਖ ਦੇ ਮਨ ਨੂੰ ਬਹੁਤ ਵੱਡੀ ਠੇਸ ਆ ਜਿਹੜੀ ਪਹੁੰਚੀ ਆ। ਸੋ ਇਸ ਲਈ ਚਾਹੀਦਾ ਆਉਣ ਵਾਲੇ ਸਮੇਂ ਦੇ ਵਿੱਚ ਕਿ ਇਸ ਤਰ੍ਹਾਂ ਦੇ ਵਿਧੀ ਵਿਧਾਨ ਬਣਾਏ ਜਾਣ, ਸਮੁੱਚੇ ਸਿੱਖ ਪੰਥ ਦੀ ਜਿੰਨੀਆਂ ਵੀ ਸਾਡੀਆਂ ਧਾਰਮਿਕ ਸੰਸਥਾਵਾਂ ਨੇ, ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ, ਸਾਰਿਆਂ ਦੀ ਸਲਾਹ ਦੇ ਨਾਲ ਇਸ ਤਰ੍ਹਾਂ ਦਾ ਵਿਧੀ ਵਿਧਾਨ ਬਣਨਾ ਚਾਹੀਦਾ ਤਾਂ ਜੋ ਇੱਕ ਵਿਅਕਤੀ ਦੀ ਇੱਕ ਵਿਅਕਤੀ ਦੀ ਮਰਜ਼ੀ ਦੇ ਨਾਲ ਇਹ ਜਿਹੜੀਆਂ ਸੰਸਥਾਵਾਂ ਦੀ ਹੋਂਦ ਨੂੰ ਖਤਰਾ ਨਹੀਂ ਹੋਣਾ ਚਾਹੀਦਾ।
Thank you. Thank you. Thank you.
ਸੋ ਇਹ ਇਸ ਗੱਲ ਦੀ ਜੋ ਵੀ ਜਥੇਦਾਰ ਲਾਏ ਗਏ ਨੇ, ਇਹਨਾਂ ਦੀ ਅਸੀਂ ਵੀ, ਮੈਂ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਹੋਣ ਦੇ ਨਾਤੇ ਵੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਹਾਂ। ਧੰਨਵਾਦ ਜੀ ਜੋ ਤੁਸੀਂ ਮੈਨੂੰ ਜ਼ੀਰੋ ਆਵਰ ਬੋਲਣ ਦਾ ਮੌਕਾ ਦਿੱਤਾ।
ਸੋ ਦਰਸ਼ਕੋ, ਤੁਸੀਂ ਸੁਣਿਆ ਕਿ ਪੰਜਾਬ ਦੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਤੇ ਮਨਪ੍ਰੀਤ ਸਿੰਘ ਇਆਲੀ, ਉਹਨਾਂ ਨੇ ਕਿਹਾ ਕੀ ਹੈ। ਸੋ ਹਰਜੋਤ ਸਿੰਘ ਬੈਂਸ ਇਹ ਗੱਲ ਕਹਿੰਦੇ ਨੇ ਕਿ ਬੇਸ਼ੱਕ ਅਸੀਂ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਹਾਂ, ਪਰ ਹੈ ਤਾਂ ਸਿੱਖ, ਚਿੰਤਾਵਾਂ ਤਾਂ ਸਾਨੂੰ ਵੀ ਨੇ, ਚਿੰਤਾ ਸਮੁੱਚੇ ਸਿੱਖ ਜਗਤ ਨੂੰ ਹੈ। ਸੋ ਇਸ ਕਰਕੇ ਵਿਧਾਨ ਸਭਾ ਦੇ ਵਿੱਚ ਚਰਚਾ ਹੋਣੀ ਚਾਹੀਦੀ ਹੈ। ਜੇਕਰ ਵਿਧਾਨ ਸਭਾ ਦੇ ਵਿੱਚ ਚਰਚਾ ਹੋਏਗੀ ਤਾਂ ਫਿਰ ਕਿਤੇ ਨਾ ਕਿਤੇ ਕੋਈ ਹੱਲ ਹੁੰਦਾ ਨਜ਼ਰ ਆਏਗਾ ਤੇ ਕੌਮ ਨੂੰ ਪਤਾ ਲੱਗੇਗਾ। ਸੋ ਨਾਲ ਮਨਪ੍ਰੀਤ ਸਿੰਘ ਇਆਲੀ ਨੇ ਵੀ ਕਿਹਾ ਕਿ ਰਾਤੋਂ ਰਾਤ ਜਥੇਦਾਰਾਂ ਨੂੰ ਹਟਾਉਣਾ ਤੇ ਲਾਉਣਾ ਇਹ ਕਿਹੜੀ ਮਰਿਆਦਾ, ਕਿਹੜਾ ਸੰਵਿਧਾਨ ਹੈ, ਕਿਹੜਾ ਕਾਨੂੰਨ ਹੈ ਤੇ ਕਿਹੜਾ ਐਕਟ ਹੈ। ਸੋ ਉਹਨਾਂ ਇਹ ਵੀ ਕਿਹਾ ਕਿ ਜੋ ਹੁਣ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਢਾਹ ਲਾਈ, SGPC ਤੋਂ ਲੋਕਾਂ ਦਾ ਵਿਸ਼ਵਾਸ ਉਠਾਇਆ ਤੇ ਅਕਾਲੀ ਦਲ ਦਾ ਹਾਲ ਕੀਤਾ, ਇਸ ਤੇ ਚਰਚਾ ਤਾਂ ਕਰਨੀ ਬਣਦੀ ਤੇ ਚਰਚਾ ਵਿਧਾਨ ਸਭਾ 'ਚ ਕਰਨੀ ਬਣਦੀ ਹੈ। ਸੋ ਦਰਸ਼ਕੋ, ਉਸ ਤੋਂ ਤੁਰੰਤ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣਾ ਪੱਖ ਰੱਖਿਆ ਤੇ ਉਹਨਾਂ ਕਿਹਾ ਕਿ ਬਿੱਲੀ ਥੈਲਿਓਂ ਬਾਹਰ ਆ ਗਈ। ਮਤਲਬ ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਆਮ ਆਦਮੀ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਦੇ ਮਨਸੂਬੇ ਸਾਰਿਆਂ ਦੇ ਸਾਹਮਣੇ ਆ ਗਏ ਆ। ਉਹਨਾਂ ਕਿਹਾ, ਮੰਗ ਵੀ ਕੀਤੀ ਹੈ ਕਿ ਇਸ ਜੋ ਇਹ ਕੱਲ ਜ਼ੀਰੋ ਆਵਰ ਦੇ ਵਿੱਚ ਮੰਗ ਕੀਤੀ ਹੈ, ਇਹਨੂੰ ਵਿਧਾਨ ਸਭਾ ਦੀ ਕਾਰਵਾਈ ਚੋਂ ਤੁਰੰਤ ਹਟਾਇਆ ਜਾਵੇ। ਕਿਉਂ? ਕਿਉਂਕਿ ਸਿੱਖਾਂ ਦੇ ਧਾਰਮਿਕ ਮਾਮਲੇ ਨੇ, ਧਾਰਮਿਕ ਮਾਮਲਿਆਂ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ ਤੇ ਜੇਕਰ ਦਖਲਅੰਦਾਜ਼ੀ ਹੋਏਗੀ ਤਾਂ ਫਿਰ ਸਿੱਖ ਕੌਮ ਦੇ ਵਿੱਚ ਦੁਵਿਧਾ ਤਾਂ ਪੈਦਾ ਹੋਣੀ ਹੈ। ਅਕਾਲੀ ਦਲ ਦੇ ਬੁਲਾਰੇ ਡਾਕਟਰ ਦਲਜੀਤ ਸਿੰਘ ਚੀਮਾ ਤੇ ਉਹਨਾਂ ਦੇ ਨਾਲ ਅਰਸ਼ਦੀਪ ਸਿੰਘ ਕਲੇਰ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਪ੍ਰੈਸ ਕਾਨਫਰੰਸ ਦੇ ਕੀ ਕਿਹਾ, ਉਹ ਵੀ ਆਪਾਂ ਤੁਹਾਨੂੰ।
ਅੱਜ ਵਿਧਾਨ ਸਭਾ ਦਾ ਸੈਸ਼ਨ ਦਾ ਆਖਰੀ ਦਿਨ ਸੀ।
ਆਮ ਤੌਰ ਤੇ ਜਦੋਂ ਜ਼ੀਰੋ ਆਵਰ ਹੁੰਦਾ ਤੇ ਉਦੋਂ ਜਿਹੜੇ ਐਮਐਲਏ ਸਾਹਿਬਾਨ ਨੇ, ਕਈ ਵਾਰੀ ਜਿਸ ਮਸਲੇ ਵਾਸਤੇ ਉਹਨਾਂ ਨੂੰ ਸਮਾਂ ਹੋਰ ਕਿਤੇ ਨਹੀਂ ਮਿਲਦਾ ਤੇ ਮੁੱਦਾ ਅਹਿਮ ਹੋਵੇ ਤੇ ਜ਼ੀਰੋ ਆਵਰ 'ਚ ਇੱਕ ਦੋ ਮਿੰਟ ਵਿੱਚ ਉਹ ਆਪਣਾ ਮੁੱਦਾ ਉਠਾ ਲੈਂਦੇ। ਪਰ ਜਨਰਲੀ ਇਹ ਹੁੰਦਾ ਕਿ ਮੰਤਰੀ ਸਾਹਿਬਾਨ ਕਦੀ ਜ਼ੀਰੋ ਆਵਰ ਦੇ ਵਿੱਚ ਆਮ ਤੌਰ ਤੇ ਨਹੀਂ ਬੋਲਦੇ, ਕਿਉਂਕਿ ਉਹਨਾਂ ਕੋਲੇ ਬੋਲਣ ਵਾਸਤੇ ਬਹੁਤ ਸਮੇਂ ਹੁੰਦੇ। ਜੇ ਕੋਈ ਐਮਐਲਏ ਮੁੱਦਾ ਉਠਾਵੇ ਤੇ ਮੰਤਰੀ ਦੀ ਮਰਜ਼ੀ ਹੋਵੇ ਤਾਂ ਉਹ ਜਵਾਬ ਦੇ ਸਕਦਾ, ਨਾ ਮਰਜ਼ੀ ਹੋਵੇ ਤਾਂ ਜਵਾਬ ਨਾ ਦੇਵੇ, ਕੋਈ ਜ਼ਰੂਰਤ ਵੀ ਨਹੀਂ ਹੁੰਦੀ। ਪਰ ਅੱਜ ਮੈਂ ਦੇਖ ਰਿਹਾ ਸੀ ਕਿ ਆਮ ਆਦਮੀ ਪਾਰਟੀ ਦੇ ਮੰਤਰੀ ਸਾਹਿਬ ਖੁਦ ਆਪ ਜ਼ੀਰੋ ਆਵਰ ਦੇ ਵਿੱਚ ਖੜੇ ਹੋ ਕੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਵਿਧੀ ਵਿਧਾਨ ਬਣਾਉਣ ਵਾਸਤੇ ਜਿਹੜੀ ਤਜਵੀਜ਼ ਆ ਆਪਣੀ, ਉਹ ਜ਼ੀਰੋ ਆਵਰ ਦੇ ਵਿੱਚ ਉਸ ਸਮੇਂ ਪੇਸ਼ ਕਰਨ ਲੱਗ ਪਏ। ਦੂਜੇ ਪਾਸੇ ਸਾਡੇ ਜਿਹੜੇ ਮਨਪ੍ਰੀਤ ਸਿੰਘ ਅਯਾਲੀ ਸਾਹਿਬ ਵੀ, ਕਿਉਂਕਿ ਪਹਿਲਾਂ ਹੀ ਲੱਗਦਾ ਸੀ ਸਾਰਾ ਗਿਣਾ ਮਿਥਿਆ ਦੋਨੇ ਪਾਸੇ, ਔਰ ਮੰਤਰੀ ਜੀ ਨੇ ਵੀ ਬੋਲਦਿਆਂ ਉਹਨਾਂ ਦਾ ਨਾਮ ਆਪ ਲਿਆ ਕਿ ਉਹਨਾਂ ਨੂੰ ਬੋਲਣਾ ਚਾਹੀਦਾ। ਮੈਂ ਹੈਰਾਨ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਸਾਡਾ ਸਭ ਤੋਂ ਸਿਰਮੌਰ ਜਿਹੜੀ ਸੰਸਥਾ ਸਿੱਖ ਕੌਮ ਦੀ, ਜਿਹਦੇ ਤੋਂ ਸਾਰੀ ਦੁਨੀਆ ਦੇ ਵਿੱਚ ਬੈਠਾ ਸਿੱਖ ਜਿਹੜਾ ਸੇਧ ਲੈ ਕੇ ਚੱਲਦਾ, ਜਿੱਥੇ ਵੀ ਸਿੱਖ ਕੋਈ ਬੈਠਾ ਹੁੰਦਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੈ। ਉਹਦੇ ਸਬੰਧ ਦੇ ਵਿੱਚ ਮੀਰੀ ਪੀਰੀ ਦਾ ਜਿਹੜਾ ਸਿਧਾਂਤ ਹੈ ਗੁਰੂ ਹਰਗੋਬਿੰਦ ਸਾਹਿਬ ਦਾ, ਉਹਦੇ ਸਬੰਧ ਦੇ ਵਿੱਚ ਹਰਜੋਤ ਸਿੰਘ ਬੈਂਸ ਮੰਤਰੀ ਸਾਹਿਬ ਉੱਠ ਕੇ ਖੜੇ ਹੋਏ ਤੇ ਪਹਿਲੇ ਉਹਨਾਂ ਦੇ ਸ਼ਬਦ ਸੀ ਕਿ ਬੜੇ ਜ਼ਰੂਰੀ ਤੇ ਅਹਿਮ ਮੁੱਦੇ ਦੇ ਉੱਤੇ ਮੈਂ ਗੱਲ ਖੜਾ ਕਰਨ ਵਾਸਤੇ ਖੜਾ ਹੋਇਆ। ਉਹਨਾਂ ਨੇ ਕਿਹਾ ਕਿ ਮੰਨਿਆ ਕਿ ਰਾਜਨੀਤੀ ਤੇ ਧਰਮ ਵੱਖ ਹੋਣਾ ਚਾਹੀਦਾ। ਇਹ ਆਪਣੇ ਸ਼ਬਦ ਹੈ ਮੰਤਰੀ ਜੀ ਦੇ, ਵੀਡੀਓ ਵੀ ਮੇਰੇ ਕੋਲ ਹੈ, ਜੇ ਕਹੋ ਤਾਂ ਮੈਂ ਤੁਹਾਨੂੰ ਹੁਣੇ ਸੁਣਾ ਵੀ ਸਕਦਾ। ਉਹ ਆਪਣੇ ਸ਼ਬਦ ਹੈ, ਮੈਂ ਸੁਣਾ ਹੀ ਦਿੰਦਾ, ਮੇਰੇ ਖਿਆਲ ਥੋੜੀ ਜਿਹੀ ਕਲੈਰਿਟੀ ਹੋ ਜਾਏਗੀ, ਇੱਕ ਸੈਕਿੰਡ ਦਾ ਕੰਮ ਹੈ, ਮੇਰੇ ਕੋਲ ਹੀ ਵੀਡੀਓ ਹੈ ਫੋਨ ਦੇ ਵਿੱਚ। ਪਹਿਲਾ ਸ਼ਬਦ ਜਿਹੜਾ ਉਹਨਾਂ ਦਾ, ਜਿੱਥੋਂ ਸ਼ੁਰੂਆਤ ਕੀਤੀ ਹੈ ਮੰਤਰੀ ਸਾਹਿਬ ਨੇ, ਉਹੀ ਸੁਣ ਲਓ ਤੁਸੀਂ, ਉਹਨੇ ਨਾਲ ਹੀ ਤਸੱਲੀ ਹੋ ਜਾਏਗੀ।
ਮੰਤਰੀ ਜੀ ਕੋ ਕਹਿਣਾ ਚਾਹੁੰਦੇ ਜੀ ਹਰਜੋਤ ਜੀ।
ਮਾਨਯੋਗ ਸਪੀਕਰ ਸਾਹਿਬ, ਪੱਕਾ ਮੈਂ ਅਸੀਂ ਬਹੁਤ ਸਾਰੇ ਦਰਸ਼ਕੋਂ ਲਏ ਵੀ ਹੈ, ਇਹ ਵੀ ਟੇਕ ਓਵਰ ਕਰ ਲਵਾਂਗੇ। ਮਾਨਯੋਗ ਸਪੀਕਰ ਸਾਹਿਬ, ਮੈਂ ਇੱਕ ਬੜਾ ਹੀ ਜ਼ਰੂਰੀ ਤੇ ਅਹਿਮ ਮੁੱਦਾ, ਦੁਨੀਆ 'ਚ ਹਰ ਇੱਕ ਸਿੱਖ ਨਾਲ ਜੁੜਿਆ ਮਸਲਾ ਜੀ, ਮੰਨਿਆ ਕਿ ਰਾਜਨੀਤੀ ਤੇ ਧਰਮ ਵੱਖ-ਵੱਖ ਹੋਣਾ ਚਾਹੀਦਾ, ਪਰ ਇਸ
ਮਤਲਬ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਸ਼ੁਰੂ ਹੋਣ ਲੱਗੀ ਹੈ ਤੇ ਜਿਹੜਾ ਮੰਤਰੀ ਉਸ ਸਿਧਾਂਤ ਨੂੰ ਹੀ ਨਹੀਂ ਮੰਨਦਾ, ਕਿਉਂਕਿ ਮੀਰੀ ਪੀਰੀ ਦਾ ਸਿਧਾਂਤ ਤਾਂ ਜਿਹੜਾ ਹੈਗਾ, ਜੇ ਤੁਸੀਂ ਸਿਧਾਂਤ ਹੀ ਨਹੀਂ ਮੰਨਦੇ ਤਾਂ ਘੱਟੋ ਘੱਟ ਤੁਹਾਡੀ ਜਿਹੜੀ ਹੈਗੀ ਹੈ ਕਿਸ ਹੈਸੀਅਤ ਦੇ ਵਿੱਚ ਤੁਸੀਂ ਉਸ ਮਹਾਨ ਸੰਸਥਾ ਦੀ ਗੱਲ ਸ਼ੁਰੂ ਕਰਨ ਲੱਗੇ ਹੋ ਜਿਹਦਾ ਤੁਸੀਂ ਬੇਸਿਕ ਜਿਹੜਾ ਮੁੱਢਲਾ ਅਸੂਲ ਹੈ ਉਹ ਹੀ ਨਹੀਂ ਮੰਨਦੇ। ਔਰ ਮੰਤਰੀ ਜੀ ਨੇ ਇੱਥੋਂ ਗੱਲ ਸ਼ੁਰੂ ਕੀਤੀ। ਮਤਲਬ ਇਹ ਜਿਹੜੀ ਭਗਵੰਤ ਮਾਨ ਜੀ ਦੀ ਸਰਕਾਰ ਦੀ ਸ਼ਰਧਾ ਕਿੰਨੀ ਕੁ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਤੇ ਮੀਰੀ ਪੀਰੀ ਦੇ ਸਿਧਾਂਤ ਦੇ ਉੱਤੇ, ਇਹ ਤਾਂ ਪਹਿਲੇ ਸ਼ਬਦ ਤੋਂ ਹੀ ਮੰਤਰੀ ਜੀ ਤੋਂ ਪਤਾ ਲੱਗ ਗਿਆ। ਤੇ ਫਿਰ ਉਹਨਾਂ ਨੇ ਆਪਣੇ ਤਿੰਨ ਚਾਰ ਸਾਥੀ ਮੰਤਰੀਆਂ ਦੇ ਨਾਂ ਲਏ ਕਿ ਸਾਰਿਆਂ ਵਾਸਤੇ ਜੀ ਬੜਾ ਗੰਭੀਰ ਮਸਲਾ ਕਿ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਬਣਾਏ ਜਾਂਦੇ ਆ, ਹਟਾਏ ਜਾਂਦੇ ਆ, ਇਹਦਾ ਵਿਧੀ ਵਿਧਾਨ ਬਣਨਾ ਚਾਹੀਦਾ। ਔਰ ਹਾਊਸ ਦੇ ਵਿੱਚ ਉਹਨਾਂ ਨੇ ਮੰਗ ਕੀਤੀ ਕਿ ਇੱਕ ਇਹਦੇ ਤੇ ਡਿਸਕਸ਼ਨ ਹੋਣੀ ਚਾਹੀਦੀ, ਸਾਰਿਆਂ ਨੂੰ ਆਪਣੇ ਆਪਣੇ ਵਿਚਾਰ ਜਿਹੜੇ ਆ ਉਹ ਰੱਖਣੇ ਚਾਹੀਦੇ ਆ। ਮੈਨੂੰ ਲੱਗਦਾ ਸੀ ਵੀ ਮੈਂ ਕੁਝ ਦੇਰ ਵਾਸਤੇ ਤੇ ਭੁਲੇਖਾ ਖਾ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਜਲਾਸ ਵੀ ਅੱਜ ਚੱਲ ਰਿਹਾ ਵੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਜਲਾਸ ਚੱਲ ਰਿਹਾ ਕਿ ਪੰਜਾਬ ਦੀ ਵਿਧਾਨ ਸਭਾ ਦਾ ਇਜਲਾਸ ਚੱਲ ਰਿਹਾ। ਔਰ ਜਿਸ ਤਰ੍ਹਾਂ ਮਿਲੀ ਭੁਗਤ ਨਜ਼ਰ ਆਉਂਦੀ ਸੀ, ਉਹਨਾਂ ਨੇ ਬੋਲਦੇ ਹੀ ਕਹਿ ਦਿੱਤਾ ਕਿ ਅਯਾਲੀ ਸਾਹਿਬ ਨੂੰ ਇਹਦੇ ਤੇ ਬੋਲਣਾ ਚਾਹੀਦਾ, ਤੇ ਅਯਾਲੀ ਸਾਹਿਬ ਉੱਠ ਕੇ ਖੜੇ ਹੋ ਗਏ। ਹੁਣ ਅਯਾਲੀ ਸਾਹਿਬ ਉਸ ਜਿਹੜੀ ਆਪਣੇ ਆਪ ਬਣਾਈ ਜਿਹੜੀ ਇਹਨਾਂ ਦੀ ਪੰਜ ਮੈਂਬਰੀ ਕਮੇਟੀ ਹੈ, ਜਿਹਦਾ ਇਹ ਦਾਅਵਾ ਕਰਦੇ ਆ ਕਿ ਅਕਾਲ ਤਖਤ ਸਾਹਿਬ ਦੀ ਬਣਾਈ ਮੈਂ ਕਮੇਟੀ ਦਾ ਮੈਂਬਰ ਹਾਂ। ਹਾਲਾਂਕਿ ਸਾਰਿਆਂ ਨੂੰ ਪਤਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੱਤ ਮੈਂਬਰੀ ਨਿਗਰਾਨ ਕਮੇਟੀ ਬਣੀ ਸੀ, ਪੰਜ ਮੈਂਬਰੀ ਭਰਤੀ ਕਮੇਟੀ ਕਿਤੇ ਵੀ ਤੁਸੀਂ ਜਿਹੜੀ ਹੈ ਰਿਕਾਰਡ ਦੇ ਵਿੱਚ ਦੇਖ ਲਓ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨਹੀਂ ਬਣੀ ਸੀ। ਲੇਕਿਨ ਇਹ ਚਾਰ ਪੰਜ ਬੰਦੇ ਲਗਾਤਾਰ ਦਾਅਵਾ ਕਰਦੇ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਬਣੀ ਹੋਈ ਭਰਤੀ ਕਮੇਟੀ ਹੈ, ਅਸੀਂ ਇਹਦੇ ਮੈਂਬਰ ਹਾਂ। ਤੇ ਮੈਂ ਸਰਦਾਰ ਮਨਪ੍ਰੀਤ ਸਿੰਘ ਅਯਾਲੀ ਸਾਹਿਬ ਨੂੰ ਪੁੱਛਦਾ ਕਿ ਤੁਸੀਂ ਆਪਣੇ ਆਪ ਨੂੰ ਕਲੇਮ ਕਰਦੇ ਹੋ ਕਿ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਬਣਾਈ ਪੰਜ ਮੈਂਬਰੀ ਭਰਤੀ ਕਮੇਟੀ ਦਾ ਮੈਂਬਰ ਹਾਂ, ਤੇ ਜਿਹੜਾ ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਸੀ, ਇਹ ਜਿਸ ਸਦਨ ਦੇ ਵਿੱਚ ਤੁਸੀਂ ਉਠਾ ਰਹੇ ਹੋ, ਇਹ ਅਕਾਲ ਤਖਤ ਸਾਹਿਬ ਤੋਂ ਵੱਡਾ ਕਿ ਛੋਟਾ?
ਇਹਦਾ ਮਤਲਬ ਹੈ ਕਿ ਤੁਸੀਂ ਜੇ ਐਮਐਲਏ ਬਣ ਗਏ ਤੇ ਤੁਹਾਨੂੰ ਇਹ ਹੰਕਾਰ ਹੋ ਗਿਆ ਕਿ ਇਹ ਜਿਹੜਾ ਪੰਜਾਬ ਵਿਧਾਨ ਸਭਾ ਦਾ ਜਿਹੜਾ ਸਦਨ ਹੈ, ਇਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉੱਤੇ ਹੋ ਗਿਆ, ਕਿ ਜਿਹੜਾ ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਦਾ, ਵਿਧੀ ਵਿਧਾਨ ਅਕਾਲ ਤਖਤ ਸਾਹਿਬ ਦਾ ਬਣਨਾ, ਤੇ ਤੁਸੀਂ ਕਿਸ ਜਿਹੜਾ ਸੋਚ ਦੇ ਨਾਲ ਇਸ ਹਾਊਸ ਦੇ ਵਿੱਚ ਉੱਠ ਕੇ ਕਹਿ ਰਹੇ ਹੋ, ਮੰਗ ਕਰ ਰਹੇ ਹੋ ਕਿ ਜਿਹੜਾ ਵਿਧੀ ਵਿਧਾਨ ਹੈ ਉਹ ਕਿਵੇਂ ਬਣਨਾ ਚਾਹੀਦਾ, ਉਹਦੇ 'ਚ ਸਾਰਿਆਂ ਦੇ ਨਾਲ ਜਿਹੜੀ ਹੈ ਰਾਏ ਹੋਣੀ ਚਾਹੀਦੀ ਹੈ। ਇੰਨੀ ਕੁ ਤਾਂ ਇਹਨਾਂ ਦੀ ਸਮਝ ਹੈ ਔਰ ਇੰਨਾ ਕੁ ਤੇ ਇਹਨਾਂ ਦੇ ਮਨ ਦੇ ਵਿੱਚ ਸਤਿਕਾਰ ਹੈ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜੇ ਇੱਥੇ ਤੁਸੀਂ ਵਿਧੀ ਵਿਧਾਨ ਕੋਈ ਬਣਾ ਵੀ ਦਿਓ, ਕਿਉਂਕਿ ਤੁਹਾਡਾ ਪਤਾ ਕੋਈ ਨਹੀਂ ਜੋ ਕੇਜਰੀਵਾਲ ਦਾ ਹੁਕਮ ਆਉਣਾ, ਤੇ ਉਦੋਂ ਬਾਅਦ ਹੁਣ ਸਿਸੋਦੀਆ ਸਾਹਿਬ ਆ ਗਏ, ਨਾਲ ਸਤਿੰਦਰ ਜੈਨ ਆ ਗਏ, ਨਾਲ ਹੋਰ ਦਿੱਲੀ ਵਾਲੇ ਕਿੰਨੇ ਆ ਕੇ ਬਹਿ ਗਏ, ਕੋਈ ਪਤਾ ਨਹੀਂ ਤੁਹਾਡਾ ਕੱਲ੍ਹ ਨੂੰ ਤੁਸੀਂ ਇੱਥੇ ਕਿਹੜਾ ਮਤਾ ਪਾ ਦਿਓ, ਪਰ ਤੁਹਾਡੇ ਮਤੇ ਦੀ ਹੱਦ ਜਿਹੜੀ ਆ ਉਹ ਤਾਂ ਸ਼ੰਭੂ ਬੈਰੀਅਰ ਹੀ ਹੈ ਨਾ। ਪੰਜਾਬ ਦਾ ਬਾਰਡਰ ਤਾਂ ਇੱਥੋਂ ਤੱਕ ਹੀ ਹੈ ਨਾ, ਵਿਧਾਨ ਸਭਾ ਤਾਂ ਇੱਥੋਂ ਤੱਕ ਹੀ ਜਾ ਸਕਦੀ ਹੈ ਨਾ, ਤੇ ਅਕਾਲ ਤਖਤ ਤੇ ਸਾਰੀ ਦੁਨੀਆ ਦੇ ਵਿੱਚ ਹੈ, ਸਾਰੀ ਮਾਨਵਤਾ ਵਾਸਤੇ ਅਕਾਲ ਤਖਤ ਸਾਹਿਬ ਹੈ। ਇਸ ਕਰਕੇ ਮੈਂ ਪਹਿਲੀ ਤਾਂ ਗੱਲ ਹੈ ਅਯਾਲੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਅੱਜ ਜਿਹੜਾ ਤੁਹਾਡਾ ਅੰਦਰਲਾ ਰੂਪ ਸੀ ਨਾ, ਜਿਹੜੀ ਅਸੀਂ ਕਹਿੰਦੇ ਸੀ ਕਿ ਕੋਈ ਬੀਜੇਪੀ ਦੇ ਨਾਲ ਰਲ ਕੇ ਜਾਂ ਆਮ ਆਦਮੀ ਪਾਰਟੀ ਦੇ ਨਾਲ ਰਲ ਕੇ, ਅੱਜ ਇਹ ਸਾਰਾ ਤੁਹਾਡਾ ਅੰਦਰਲਾ ਜੋ ਦਿਲ ਦੇ ਵਿੱਚ ਸੀ ਅੱਜ ਵਿਧਾਨ ਸਭਾ ਦੇ ਵਿੱਚ ਬਾਹਰ ਆ ਗਿਆ, ਔਰ ਤੁਸੀਂ ਏਡੀ ਵੱਡੀ ਸੱਟ ਮਾਰੀ ਹੈ ਸਿੱਖਾਂ ਦੀਆਂ ਭਾਵਨਾਵਾਂ ਨੂੰ ਇਸ ਫੋਰਮ ਦੇ ਉੱਤੇ ਇਹ ਗੱਲ ਉਠਾ ਕੇ।
ਦਰਸ਼ਕੋ, ਤੁਸੀਂ ਸੁਣਿਆ ਕਿ ਡਾਕਟਰ ਦਲਜੀਤ ਸਿੰਘ ਚੀਮਾ ਨੇ ਮੰਗ ਕੀਤੀ ਹੈ ਕਿ ਵਿਧਾਨ ਸਭਾ ਦੀ ਕਾਰਵਾਈ ਚੋਂ ਹਟਾਇਆ ਜਾਵੇ, ਸਿੱਖਾਂ ਦੇ ਮਾਮਲਿਆਂ 'ਚ ਦਖਲ ਨਾ ਦਿੱਤਾ ਜਾਵੇ, ਤੇ ਉਹਨਾਂ ਇਹ ਵੀ ਕਿਹਾ ਕਿ ਸਭ ਕੁਝ ਆਮ ਆਦਮੀ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਹੈ, ਇਹ ਸਭ ਕੁਝ ਗੱਠਜੋੜ ਨਾਲ ਕੀਤਾ ਜਾ ਰਿਹਾ ਹੈ। ਕਿਉਂ? ਕਿਉਂਕਿ ਵਿਰੋਧੀ ਧਿਰਾਂ ਧਿਰ ਸੁਧਾਰ ਲਹਿਰ, ਬਾਗੀ ਧੜਾ ਜਾਂ ਜੋ ਅੱਜ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰ ਰਹੇ ਆ, ਉਹਦੇ ਮਨਸੂਬੇ ਜੱਗ ਜ਼ਾਹਰ ਹੋ ਗਏ ਨੇ। ਅਕਾਲੀ ਦਲ ਕਹਿੰਦਾ ਹੈ ਕਿ ਸਾਨੂੰ ਪਹਿਲਾਂ ਹੀ ਸ਼ੱਕ ਸੀ, ਸਮੁੱਚੀ ਸਿੱਖ ਕੌਮ ਨੂੰ ਸ਼ੱਕ ਸੀ ਕਿ ਇਹ ਸਭ ਕੁਝ ਸਿਆਸਤ ਤੋਂ ਪ੍ਰੇਰਿਤ ਹੈ, ਜਦ ਕਿ ਹਰਜੋਤ ਸਿੰਘ ਬੈਂਸ ਇਹ ਗੱਲ ਕਹਿੰਦੇ ਆ ਕਿ ਸਿਆਸਤ ਤੇ ਧਾਰਮਿਕ ਮਾਮਲੇ ਇਹ ਵੱਖੋ ਵੱਖ ਹੋਣੇ ਚਾਹੀਦੇ ਆ, ਸਿਆਸਤ ਦਾ ਦਖਲ ਨਹੀਂ ਹੋਣਾ ਚਾਹੀਦਾ, ਕਿਉਂਕਿ ਹਰਜੋਤ ਸਿੰਘ ਬੈਂਸ ਦਾ ਮੰਨਣਾ ਹੈ ਕਿ ਸਿੱਖ ਕੌਮ ਦੇ ਮਾਮਲਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸਿੱਧਾ ਦਖਲ ਕਰ ਰਹੀ ਹੈ।
ਉਹ ਕਹਿੰਦੇ ਹੈ, ਉਹਨਾਂ ਦਾ ਮੰਨਣਾ ਹੈ ਜਾਂ ਉਹਨਾਂ ਦੇ ਜ਼ੀਰੋ ਆਵਰ ਵਿੱਚ ਚੁੱਕੇ ਮਾਮਲੇ ਤੋਂ ਇਹ ਗੱਲ ਸਪਸ਼ਟ ਹੁੰਦੀ ਹੈ ਕਿ ਹਰਜੋਤ ਸਿੰਘ ਬੈਂਸ ਇਹ ਚਾਹੁੰਦੇ ਨੇ ਕਹਿਣਾ ਕਿ ਅਕਾਲੀ ਦਲ ਧਾਰਮਿਕ ਮਾਮਲਿਆਂ 'ਚ ਦਖਲਅੰਦਾਜ਼ੀ ਬੰਦ ਕਰੇ। ਮਨਪ੍ਰੀਤ ਸਿੰਘ ਇਆਲੀ ਦਾ ਵੀ ਇਹੀ ਕਹਿਣਾ ਕਿ ਇੱਕ ਪਾਸੇ ਸਿਆਸਤ ਤੇ ਦੂਜੇ ਪਾਸੇ ਧਾਰਮਿਕ ਮਾਮਲਿਆਂ 'ਚ ਦਖਲਅੰਦਾਜ਼ੀ। ਹੁਣ ਉਹ ਕਿਹੜੇ ਧਾਰਮਿਕ ਮਾਮਲੇ? ਜਿਵੇਂ SGPC ਪ੍ਰਧਾਨ ਵੀ ਅਕਾਲੀ ਦਲ ਦਾ ਤੇ ਅਕਾਲੀ ਦਲ ਦੇ ਨਾਲ ਸੰਬੰਧਿਤ ਲਾਏ ਪ੍ਰਧਾਨ ਤੇ ਲਗਾਏ ਗਏ ਅੰਤਰਿਮ ਕਮੇਟੀ ਵੱਲੋਂ ਸਿੰਘ ਸਾਹਿਬਾਨ ਨੂੰ ਹਟਾਉਣਾ, ਸਿੰਘ ਸਾਹਿਬਾਨ ਨੂੰ ਲਾਉਣਾ, ਬੇਝਿਜਕ ਬੇਡਰ ਅੱਧੀ ਰਾਤ ਨੂੰ ਉਹਨਾਂ ਨੂੰ ਪਗੜੀ ਦੀ ਰਸਮ ਅਦਾ ਕਰਨੀ ਤੇ ਸਿੱਖਾਂ ਦੇ ਮਾਮਲਿਆਂ 'ਚ ਦਖਲਅੰਦਾਜ਼ੀ ਕਰਕੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ, ਇਹ ਕਤਈ ਬਰਦਾਸ਼ਤ ਨਹੀਂ ਹੋਏਗਾ। ਹੁਣ ਅਕਾਲੀ ਦਲ ਦੀ ਮੰਗ ਹੈ ਤੇ ਅਕਾਲੀ ਦਲ ਦੀ ਮੰਗ ਦੇ ਉੱਪਰ ਕਿੰਨਾ ਗੌਰ ਫਰਮਾਇਆ ਜਾਏਗਾ? ਅਕਾਲੀ ਦਲ ਦੀ ਮੰਗ ਦੇ ਉੱਪਰ ਕੋਈ ਕਾਰਵਾਈ ਹੋਏਗੀ ਜਾਂ ਫਿਰ ਵਿਧਾਨ ਸਭਾ ਦੇ ਵਿੱਚ ਜੋ ਸੈਸ਼ਨ ਦੁਬਾਰਾ ਫਿਰ ਕਦੇ ਆਏਗਾ, ਕੀ ਉੱਥੇ ਚਰਚਾ ਹੋਏਗੀ ਕਿ ਸਿੱਖਾਂ ਦੇ ਮਾਮਲਿਆਂ ਨੂੰ ਲੈ ਕੇ ਵਿਧਾਨ ਸਭਾ ਚਰਚਾ ਹੋਣੀ ਚਾਹੀਦੀ ਹੈ, ਕਿ ਸਿੱਖਾਂ ਦੇ ਮਾਮਲਿਆਂ ਨੂੰ ਲੈ ਕੇ ਵਿਧਾਨ ਸਭਾ ਦੇ ਵਿੱਚ ਮੁੱਦੇ ਉਠਾਉਣੇ ਚਾਹੀਦੇ ਹੈ? ਕਿਉਂ? ਕਿਉਂਕਿ ਸਿੱਖਾਂ ਦੇ ਮਾਮਲਿਆਂ ਦੀ ਚਰਚਾ ਦੇ ਲਈ SGPC ਦਾ ਇਜਲਾਸ ਹੈ, SGPC ਦਾ ਆਪਣਾ ਸੰਵਿਧਾਨ ਹੈ, SGPC ਦਾ ਆਪਣਾ ਹੀ ਇੱਕ ਵਿਧਾਨ ਸਭਾ ਦੇ ਵਾਂਗ ਇੱਕ ਵੱਖਰਾ, ਜਿਵੇਂ ਪਹਿਲਾਂ ਕਿਹਾ ਕਿ ਇਜਲਾਸ ਆ, ਉਹਨਾਂ ਦੇ ਮੈਂਬਰ ਨੇ, ਉਹਨਾਂ ਦਾ ਪ੍ਰਧਾਨ ਹੈ ਔਰ ਇਜਲਾਸ ਹੁੰਦਾ ਹੈ, ਉੱਥੇ ਮੁੱਦੇ ਉਠਾਏ ਜਾਂਦੇ ਆ, ਚਰਚਾ ਹੁੰਦੀ ਹੈ। ਤੇ ਫਿਰ ਵਿਧਾਨ ਸਭਾ ਦੇ ਵਿੱਚ ਚਰਚਾ ਦੀ ਮੰਗ ਕਿਉਂ ਉੱਠੀ? ਕੀ ਸਾਨੂੰ ਅਕਾਲੀ ਦਲ ਦੇ ਇਜਲਾਸ, ਅਕਾਲੀ ਦਲ ਦੇ ਮੈਂਬਰਾਂ ਤੇ ਆਗੂਆਂ ਦੇ ਉੱਪਰ ਵਿਸ਼ਵਾਸ ਨਹੀਂ? ਸੋ ਦਰਸ਼ਕੋ, ਗੱਲ ਵਿਸ਼ਵਾਸ ਦੀ ਹੈ। ਵਿਸ਼ਵਾਸ ਤਾਂ ਉੱਠਦਾ ਜਾ ਰਿਹਾ, ਵਿਸ਼ਵਾਸ ਸਿੱਖ ਕੌਮ ਦਾ SGPC ਤੋਂ ਤੇ ਖਾਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਤੋਂ ਵੀ ਵਿਸ਼ਵਾਸ ਉੱਠਦਾ ਜਾ ਰਿਹਾ। ਸਿੱਖ ਕੌਮ ਚਾਹੁੰਦੀ ਹੈ ਕਿ ਇਹਨਾਂ ਨੂੰ ਸਿਆਸਤ ਤੋਂ ਵੱਖ ਕੀਤਾ ਜਾਵੇ, ਨਿਰਪੱਖ ਤੌਰ ਤੇ ਸਿੰਘ ਸਾਹਿਬਾਨਾਂ ਦੀ ਚੋਣ ਹੋਵੇ, ਨਿਯੁਕਤੀ ਹੋਵੇ ਤੇ ਸੇਵਾ ਮੁਕਤੀ ਨਿਰਪੱਖ ਤੌਰ ਤੇ ਕੀਤੀ ਜਾਵੇ।
ਸੋ ਦਰਸ਼ਕੋ, ਇਹ ਇੱਕ ਨਵੀਂ ਬਹਿਸ ਹੈ, ਇੱਕ ਵੱਡੀ ਚਰਚਾ ਦਾ ਵਿਸ਼ਾ ਹੈ ਕਿ ਕੀ ਵਿਧਾਨ ਸਭਾ ਦੇ ਵਿੱਚ ਵਾਕਈ ਬਹਿਸ ਹੋਣੀ ਚਾਹੀਦੀ ਹੈ, ਕਿ ਵਿਧਾਨ ਸਭਾ ਦੇ ਵਿੱਚ ਵਾਕਈ ਸਿੱਖਾਂ ਦੇ ਮਾਮਲਿਆਂ ਨੂੰ ਲੈ ਕੇ, ਸ੍ਰੀ ਅਕਾਲ ਤਖਤ ਸਾਹਿਬ ਦੇ ਮਾਮਲਿਆਂ ਨੂੰ ਲੈ ਕੇ ਚਰਚਾ ਹੋਣੀ ਚਾਹੀਦੀ ਹੈ। ਸੋ ਇਹਦੇ ਬਾਰੇ ਅਜੇ ਕੋਈ ਸਪਸ਼ਟ ਨਹੀਂ, ਵੱਖ-ਵੱਖ ਪ੍ਰਤੀਕਿਰਿਆਵਾਂ ਆ ਰਹੀਆਂ ਨੇ। ਸੋ ਇਹ ਅਜੇ ਸਮੇਂ ਦੀ ਲੋੜ ਹੈ ਇਹਦੇ ਲਈ। ਕਿਉਂ? ਕਿਉਂਕਿ ਚਰਚਾ ਵਿਧਾਨ ਸਭਾ ਦੇ ਵਿੱਚ ਹੋਣੀ ਖਾਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਮਾਮਲੇ ਨੂੰ ਲੈ ਕੇ ਇੱਕ ਵੱਡੀ ਗੱਲ ਹੈ ਤੇ ਵੱਡੀ ਚਰਚਾ ਵੀ ਹੈ। ਸੋ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹ ਚਰਚਾ ਹੋਏਗੀ, ਵਿਧਾਨ ਸਭਾ ਦੇ ਵਿੱਚ ਚਰਚਾ ਕੀਤੀ ਜਾਏਗੀ ਜਾਂ ਫਿਰ ਇਹ ਮਾਮਲਾ ਹੋਰ ਤੁਲ ਫੜੇਗਾ, ਇਹ ਅਜੇ ਆਉਣ ਵਾਲਾ ਸਮਾਂ ਦੱਸੇਗਾ। ਦਰਸ਼ਕੋ, ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
For all your immigration family law needs, call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard, find authentic Indian cuisine, or scan Q R code to contact us. Pizza Twist, taste with twist, order today, call or visit website or scan Q R code to contact us. New India Market, or scan Q R code to contact us. Taba Indian Cuisine, Tracy, find authentic Indian cuisine in Tracy, or scan Q R code to contact us. Bila Market, scan Q R code to contact us. Simi Valley Family Dental Office, or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi, made and served with love. Scan this Q R code to contact us.
Krishan Kumar Covered California Certified Agency Manager who can help you, your family and your small business with health insurance. Call at one eight seven seven, eight three zero, three two seven zero or scan Q R code to call or text.